ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਆ ਕਿ ਜੇਕਰ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ। ਇਹ ਗੱਲ ਸਹੀ ਤੇ ਸਾਬਤ ਆ। ਕਹੀਦਾ ਹੁੰਦਾ ਕਿ ਦੁਸ਼ਮਣ ਨਾਲ ਬੰਦਾ ਤਾਂ ਲੜ ਲੈਂਦਾ, ਪਰ ਜਦੋਂ ਆਪਦੇ ਦੁਸ਼ਮਣ ਬਣ ਜਾਣ ਤਾਂ ਉਦੋਂ ਬੰਦਾ ਕਿਤੇ ਨਾ ਕਿਤੇ ਥਿੜਕ ਜਾਂਦਾ ਤੇ ਹਾਰ ਜਾਂਦਾ ਗਾ। ਪਰ ਇਹ ਜਿਹੜੇ ਲੋਕ ਨੇ, ਜਿਹਨੂੰ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਗਾ, ਦਾੜ੍ਹੀਆਂ ਵੀ ਰੱਖੀਆਂ ਹੋਈਆਂ ਨੇ, ਵੱਡੇ ਵੱਡੇ ਦਾੜੇ ਵਧਾਏ ਹੋਏ ਨੇ, ਕਿਰਪਾਨਾਂ ਵੀ ਉੱਪਰ ਦੀਆਂ ਪਾਈਆਂ ਹੋਈਆਂ ਨੇ। ਭੇਸ ਦਿਖਾਵੈ ਜੱਗ ਕੋ, ਲੋਗਨ ਕੋ ਬਸ ਕੀਨ। ਇਹ ਲੋਕਾਂ ਨੇ ਇੱਕ ਦਿਖਾਵਾ ਜਿਹੜਾ ਕੀਤਾ ਹੋਇਆ ਗਾ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਸ਼ੇਰ ਦੀ ਖੱਲ 'ਚ ਗਿੱਦੜ ਪਾ ਲੇ ਪਰ ਉਹ ਸ਼ੇਰ ਨਹੀਂ ਬਣ ਜਾਂਦਾ। ਦਿਖਾਵਾ ਸ਼ੇਰ ਵਾਲਾ ਕੀਤਾ ਗਾ ਇਹਨਾਂ ਨੇ ਲੋਕਾਂ ਨੇ, ਪਰ ਜ਼ਹਿਰ ਇਹਨਾਂ ਨੇ ਸਿੱਖ ਧਰਮ ਵਾਸਤੇ ਉਗਲਣੀ ਹੁੰਦੀ ਆ। ਤੁਹਾਨੂੰ ਮੈਂ ਇਹ ਅੱਜ ਵੀਡੀਓ ਸੁਣਾਉਣਾ ਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਕਈ ਇਹੋ ਜਿਹੀਆਂ ਖੱਚਾਂ ਨੇ ਜਿਹੜੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜ਼ਹਿਰ ਉਗਲ ਰਹੀਆਂ ਨੇ ਦਿਨੋਂ ਦਿਨ। ਇਹ ਪੰਜ ਸੱਤ ਕੁ ਜਾਣੇ ਨੇ ਜਿਨ੍ਹਾਂ ਦੇ ਮੈਂ ਜ਼ਿਕਰ ਕੀਤੇ ਨੇ। ਗੈਰ ਸਿੱਖ ਬੰਦਾ ਕਰਦਾ ਗਾ, ਉਹਦਾ ਆਪਾਂ ਜਵਾਬ ਦਿੰਦੇ ਆ, ਉਹਦੇ ਨਾਲ ਨਿਪਟ ਵੀ ਲੈਂਦੇ ਆ। ਜਿਹੜਾ ਸਿੱਖਾਂ ਨੂੰ ਪਸੰਦ ਨਹੀਂ ਕਰਦਾ ਤੇ ਉਹਦਾ ਆਪਾਂ ਜਵਾਬ ਦਿੰਦੇ ਆ। ਤੇ ਪਰ ਜਦੋਂ ਆਪਣਾ ਹੀ ਲੋਕ ਕਹਿੰਦੇ ਤੁਹਾਡੇ ਆ ਸਿੱਖ ਨੇ, ਦੇਖਣ ਨੂੰ ਤਾਂ ਮੈਂ ਲੋਕਾਂ ਨੂੰ ਕਹਿਣਾ ਕਿ ਤੁਹਾਨੂੰ ਸਿੱਖ ਲੱਗਦੇ ਨੇ, ਪਰ ਸਿੱਖ ਨਹੀਂ, ਇਹ ਸਿੱਖਾਂ ਦੇ ਬੈਰੀ ਨੇ। ਮੈਂ ਤੁਹਾਨੂੰ ਇੱਕ ਆਹ ਵੀਡੀਓ ਸੁਣਾਉਣਾ ਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਜ਼ਹਿਰ ਉਗਲ ਰਿਹਾ ਬੰਦਾ, ਇਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜੂਗਾ। ਪਹਿਲਾਂ ਮੈਂ ਵੀਡੀਓ ਸੁਣਾਉਣਾ।
ਉਧਰ ਲੱਖਾਂ ਪੱਤਰਕਾਰਾਂ ਨੂੰ ਧਮਕੀਆਂ ਦੇਈ ਜਾਂਦਾ, ਪੱਤਰਕਾਰਾਂ ਨੂੰ ਕਹਿੰਦਾ ਤੁਹਾਨੂੰ ਘੇਰ ਲਾਂਗੇ, ਤੁਹਾਨੂੰ ਇਹ ਕਰ ਲਾਂਗੇ, ਤੁਹਾਨੂੰ ਉਹ ਕਰ ਲਾਂਗੇ। ਇਧਰੋਂ ਇਹਦੀਆਂ ਕਤੀੜਾਂ ਜਿਹੜੀਆਂ ਹੈਗੀਆਂ, ਸਿੱਧੀ ਗੱਲ ਮੈਂ ਨਾਮ ਹਮੇਸ਼ਾ ਮੈਂ ਇਹਦਾ ਮੂਤਪਾਲ ਹੀ ਲੈਣਾ ਸਾਲੇ ਦਾ। ਸਿੱਧੀ ਗੱਲ ਆ, ਮੂਤਪਾਲ ਦੀਆਂ ਕਤੀੜਾਂ ਪਹਿਲਾਂ ਕਹਿੰਦੀਆਂ 24 ਨੂੰ ਆ ਜਾਣਾ, 24 ਨੂੰ ਆ ਜਾਣਾ, 24 ਨੂੰ ਆ ਜਾਣਾ।
ਆਹ ਦੇਖੋ,
ਬਾਈ ਕਿੱਦਾਂ ਆ ਜਾਣਾ 24 ਨੂੰ? ਐ ਕੋਈ ਜਵਾਕਾਂ ਦਾ ਖੇਡ ਪਿਆ ਐ ਨਹੀਂ ਉਹ 24 ਨੂੰ ਆ ਜਾਣਾ।
ਦੀਦੀ ਦੀ ਸ਼ਕਲ।
ਬਈ ਹੁਣ ਜੇ ਉੱਥੇ ਸਹੁੰ ਚੱਕਣ ਜਾਣਾ ਸੀਗਾ ਤੇ ਭਾਈ ਸਾਹਿਬ 24 ਨੂੰ ਸਹੁੰ ਚੱਕ ਲੈਣੀ, ਕੱਲ ਹੀ ਬਾਹਰ ਆ ਜਾਣਾ। ਜੇ ਉਹਨਾਂ ਨੇ ਸਹੁੰ ਨਹੀਂ ਚੁਕਾਈ, ਬਾਈ ਉਹ ਹਕੂਮਤ ਆ, ਉਹ ਹਕੂਮਤ ਉਹ ਇੰਨੀ ਸੁਖਾਲੀ ਥੋੜੀ ਨਾ ਤੁਹਾਨੂੰ ਸਹੁੰ ਚੱਕਣ ਦਊਗੀ। ਉਹ ਤਾਂ ਚਾਹੁੰਦੀ ਸੀ ਹਕੂਮਤ ਵੀ ਬੰਦੀ ਸਿੰਘਾਂ ਦੇ ਵਿੱਚੋਂ ਦੀ ਜਾਂ ਕੋਈ ਯੋਧਿਆਂ ਦੇ ਵਿੱਚੋਂ ਦੀ ਕੋਈ ਆਵੇ ਤੇ ਉਹਨਾਂ ਦੇ ਲਲਕੜੇ ਕੱਢੇ, ਤੇ ਇਹ ਪੈ ਗਏ ਉਹਨਾਂ ਦੇ ਲਲਕੜੇ ਕੱਢਣ। ਹੁਣ ਇੱਕ ਵਾਰੀ ਲਲਕੜਾ ਕੱਢ ਲਿਆ, ਦੋ ਵਾਰੀ ਕੱਢ ਲਿਆ, ਤੇ ਅਗਲੇ ਇੰਨੇ 'ਚ ਤੁਹਾਨੂੰ ਸੀਟਾਂ ਤੇ ਬਿਠਾ ਦੇਣਗੇ, ਗੱਦੀਆਂ ਤੇ ਬਿਠਾ ਦੇਣਗੇ, ਤੁਹਾਨੂੰ MP ਬਣਾ ਦੇਣਗੇ। ਇਹ ਤਾਂ ਮਤਲਬ ਹੀ ਨਹੀਂ ਆ। ਕਿਉਂ ਨਹੀਂ ਯੋਧਿਆਂ ਨੇ, ਜਿੰਨੇ ਵੀ ਸੰਘਰਸ਼ੀ ਸਿੰਘ ਬੈਠੇ ਨੇ ਜੇਲ੍ਹਾਂ ਦੇ ਅੰਦਰ, ਉਹਨਾਂ ਨੇ ਕਿਉਂ ਨਹੀਂ ਇਹਨਾਂ ਨੂੰ ਇਹ ਵਾਲਾ ਰਾਹ ਚੁਣਿਆ?
ਹਨਾ, ਕਿਉਂ ਨਹੀਂ ਉਹ ਆਏ? ਆ ਸੰਵਿਧਾਨਿਕ ਰਾਹ ਤੇ ਕਿਉਂ ਨਹੀਂ ਆਏ, ਜਾਂ ਆ ਚੋਣਾਂ ਵਾਲੀ ਪ੍ਰਕਿਰਿਆ 'ਚ ਕਿਉਂ ਨਹੀਂ ਆਏ?
ਇਹ ਅੱਗੇ ਵੀ ਹੋਰ ਜ਼ਿਆਦਾ ਬਹੁਤ ਬਕਵਾਸ ਕਰਦਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਮੈਂ ਤੁਹਾਨੂੰ ਸੁਣਾਉਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜਾ ਬੰਦਾ ਜ਼ਹਿਰ ਉਗਲ ਰਿਹਾ ਹੈਗਾ ਉਹ ਤਾਂ ਭਾਗੀਦਾਰ ਹੈਗਾ ਗਾ। ਆਪਾਂ ਤੁਹਾਨੂੰ ਇੰਨੀ ਕੁ ਵੀਡੀਓ ਤਾਂ ਮੇਰਾ ਮਕਸਦ ਕਹਿਣ ਦਾ ਤਾਂ ਸੁਣਾਈ ਆ ਕਿ ਲੋਕਾਂ ਨੂੰ ਇਹਨੇ ਦਸਤਾਰ ਬੰਨ੍ਹੀ ਆ ਪੀਲੀ ਰੰਗ ਦੀ ਤੇ ਦਾੜ੍ਹੀ ਵੀ ਕਾਫੀ ਆ, ਤੇ ਇਹਨਾਂ ਲੋਕਾਂ ਤੋਂ ਜਿਹੜੇ ਲੋਕ ਨੇ ਇਹ ਸਿੱਖ ਕੌਮ ਦੇ ਜਿਹੜੇ ਬੈਰੀ ਬਣੇ ਹੋਏ ਨੇ। ਮੈਂ ਪਹਿਲਾਂ ਦੱਸਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਏਜੰਸੀਆਂ ਦਾ ਜ਼ੋਰ ਲੱਗਿਆ ਪਿਆ, ਸਰਕਾਰਾਂ ਦਾ ਜ਼ੋਰ ਲੱਗਿਆ ਪਿਆ, ਹਿੰਦੂਤਵ ਜਿਹੜੇ ਲੋਕ ਨੇ, ਜਿਹੜੇ ਕੱਟੜ ਨੇ, ਵਿਰੋਧੀ ਨੇ ਸਿੱਖਾਂ ਦੇ, ਉਹਨਾਂ ਦਾ ਜ਼ੋਰ ਲੱਗਿਆ ਪਿਆ, ਤੇ ਆਹ ਜਿਹੜੇ ਸਾਡੇ ਦੇ ਵਿੱਚ ਜੰਮੇ ਬੈਠੇ ਨੇ, ਸਿੱਖਾਂ ਦੇ ਘਰ ਜਨਮ ਲੈ ਕੇ ਸਿੱਖਾਂ ਦੇ ਖਿਲਾਫ ਹੀ ਜਿਹੜਾ ਭੌਂਕਣ ਦਾ ਇਹਨਾਂ ਦਾ ਵੀ ਜ਼ੋਰ ਲੱਗਿਆ ਪਿਆ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜੇ ਇਹ ਲੋਕ ਨੇ, ਸਾਡੇ ਵਿੱਚੋਂ ਜਿਹੜੇ ਲੋਕ ਨੇ ਨਾ, ਇਹ ਸਭ ਤੋਂ ਵੱਧ ਅੜਿੱਕਾ ਇਹ ਬਣੇ ਹੋਏ ਨੇ। ਤੁਹਾਨੂੰ ਇੱਕ ਹੋਰ ਵੱਡਾ ਸਾਧ ਆ ਜਿਹੜਾ ਜਿਹਦੇ ਲੱਖਾਂ ਦਾ ਇਕੱਠ ਹੁੰਦਾ ਗਾ, ਤੇ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜ਼ਹਿਰ ਉਗਲਦਾ ਗਾ। ਫਿਲਹਾਲ ਹੁਣ ਤਾਂ ਉਹਦੀ ਕੋਈ ਸਟੇਟਮੈਂਟ ਦੇਖੀ ਨਹੀਂ, ਚੁੱਪਾ। ਤੇ ਇਹ ਸਾਰੇ ਜਿਹੜੇ ਵੱਟੇ ਪਾਏ ਹੋਏ ਨੇ ਸਰਕਾਰਾਂ ਦੇ ਦਲਾਲ ਨੇ ਜਿਹੜੇ, ਜਿਸ ਤਰ੍ਹਾਂ ਇਹ ਸਰਕਾਰਾਂ ਨੂੰ ਕਹਿੰਦੇ ਨੇ, ਲਿਖ ਕੇ ਦਿੰਦੇ ਨੇ, ਚਿੱਠੀਆਂ ਭੇਜਦੇ ਨੇ, ਜਿਸ ਤਰ੍ਹਾਂ ਇੰਦਰਾ ਗਾਂਧੀ ਨੂੰ ਭੇਜੀਆਂ ਗਈਆਂ ਸੀ ਚਿੱਠੀਆਂ, ਤੁਸੀਂ ਸਾਰੇ ਜਾਣਦੇ ਹੋ, ਤੇ ਉਸ ਤਰ੍ਹਾਂ ਹੀ ਇਹ ਹੁਣ ਪੰਜਾਬ ਸਰਕਾਰ, ਸੈਂਟਰ ਸਰਕਾਰਾਂ ਨੂੰ ਚਿੱਠੀਆਂ ਭੇਜ ਭੇਜ ਕੇ ਇਹ ਸਾਰਾ ਕੁਝ ਜਿਹੜਾ ਭਾਈ ਅੰਮ੍ਰਿਤਪਾਲ ਦਾ ਜਿਹੜਾ ਰਿਹਾਈ ਦਾ ਅੜਿੱਕਾ ਇਹ ਲੋਕ ਬਣ ਰਹੇ ਨੇ। ਕਿਤੇ ਨਾ ਕਿਤੇ ਆਪਾਂ ਕਹਿ ਦਈਏ ਕਿ ਭਗਵੰਤ ਮਾਨ ਨੂੰ ਜਿਹੜਾ ਮਜਬੂਰ ਵੀ ਕੀਤਾ ਜਾ ਸਕਦਾ ਗਾ ਜਾਂ ਜਿਹੜਾ ਕੀਤਾ ਜਾ ਰਿਹਾ ਗਾ, ਪਰ ਮੈਂ ਕਹਿਣਾ ਗਾ ਕਿ ਇਹਨਾਂ ਲੋਕਾਂ ਦਾ ਕੋਈ ਬਾਹਲਾ ਵਜੂਦ ਨਹੀਂ ਹੁੰਦਾ, ਕਿਉਂਕਿ ਇਹ ਲੋਕ ਤਾਂ ਇੱਕ ਜਿਹੜਾ ਆਪਾਂ ਕਹਿ ਦਈਏ ਕਿ ਬਰਸਾਤੀ ਡੱਡੂਆਂ ਦੀ ਤਰ੍ਹਾਂ ਦੇ ਹੁੰਦੇ ਨੇ, ਤੇ ਇਹਨਾਂ ਦਾ ਕੋਈ ਪਤਾ ਨਹੀਂ ਕਿਹੜੇ ਪਾਸੇ ਕਦੋਂ ਚਲੇ ਜਾਣ। ਤੇ ਭਗਵੰਤ ਮਾਨ ਨੂੰ ਆਪ ਫੈਸਲੇ ਲੈਣੇ ਚਾਹੀਦੇ ਨੇ, ਨਾ ਕਿ ਕਿਸੇ ਦੇ ਕਹੇ ਗਹਾਏ ਤੋਂ ਤੇ ਉਹਨੇ ਚਿੱਠੀ ਪਾਤੀ, ਫਲਾਨੇ ਨੇ ਪਾਤੀ, ਧਮਕੇ ਨੇ ਪਾਤੀ ਵੀ ਸਾਨੂੰ ਖਤਰਾ, ਇੱਕ ਅੰਮ੍ਰਿਤਪਾਲ ਤੋਂ ਖਤਰਾ ਹੋ ਗਿਆ। ਜਿਹੜੇ ਇੱਥੇ ਸਿੱਖਾਂ ਦੇ ਖਿਲਾਫ ਨਿੱਤ ਜ਼ਹਿਰ ਉਗਲਦੇ ਨੇ, ਸਿੱਖਾਂ ਨੂੰ ਮਸਲ ਦਾਂਗੇ, ਦਲ ਦਾਂਗੇ, ਉਹਨਾਂ ਦੇ ਖਿਲਾਫ ਕਿਉਂ ਨਹੀਂ? ਮੈਂ ਤਾਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜਿੰਨੇ ਵੀ ਸਿੰਘ ਨੇ, ਚਾਹੇ ਬੰਦੀ ਸਿੰਘ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਤਾਂ ਵਿਚਾਰਾ ਹੁਣ ਜਿਹੜਾ ਉਹਦੀ ਹਾਲਤ ਜਿਹੜੀ ਤਰਸਯੋਗ ਆ, ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ ਜਾਂ ਜਿੰਨੇ ਵੀ ਬੰਦੀ ਸਿੰਘ ਨੇ, ਪਰਮਜੀਤ ਭੌਰਾ ਤੋਂ ਲੈ ਕੇ ਸਾਰੇ, ਜੇ ਸਾਰੇ ਸਿੱਖ ਕੌਮ ਉੱਦਣ ਦੀ ਚਾਹੁੰਦੀ ਉਹਨਾਂ ਨੂੰ ਚੋਣਾਂ ਲੜਾ ਕੇ ਬਾਹਰ ਕਢਾ ਸਕਦੀ ਸੀ, ਪਰ ਨਹੀਂ, ਇਹਨਾਂ ਨੂੰ ਕੁਰਸੀਆਂ ਨੇ ਪਿਆਰੀਆਂ ਸਾਰਿਆਂ ਨੂੰ, ਚਾਹੇ ਸਾਰੇ ਅਕਾਲੀ ਦਲ ਜਿੰਨੇ ਵੀ ਹੋਣ, ਸਾਰੇ ਰਾਜਨੀਤਿਕ ਲੋਕ ਨੇ ਜਿਹੜੇ ਇਹ।
ਕੋਈ ਨਹੀਂ ਕਿਸੇ ਬਾਰੇ ਸੋਚਦਾ ਹੁੰਦਾ। ਸਾਰਿਆਂ ਦਾ ਇਹਨਾਂ ਦਾ ਜਿਹੜਾ ਹੈਗਾ ਗਾ ਇੱਕੋ ਹੁੰਦਾ ਗਾ ਕਿ ਸਾਨੂੰ ਕੁਰਸੀ ਮਿਲ ਜੇ, ਮੁੱਖ ਮੰਤਰੀ ਦੀ ਮਿਲ ਜੇ, MP ਦੀ ਮਿਲ ਜੇ, ਫਲਾਨੇ ਦੀ ਮਿਲ ਜੇ, ਵਿਧਾਇਕ ਦੀ ਮਿਲ ਜੇ। ਇਹਨਾਂ ਨੇ ਸਾਰਿਆਂ ਨੇ ਆਪਣਾ ਸੋਚਣਾ, ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹ ਸੂਰਮਿਆਂ ਦਾ ਅਸੀਂ ਦੇਣ ਕੀ ਦੇ ਸਕਦੇ ਹਾਂ। ਪਰ ਵੀਡੀਓ ਲੰਬੀ ਹੁੰਦੀ ਆ। ਤੁਸੀਂ ਇਸ ਵੀਡੀਓ ਦੇ ਵਿੱਚ ਇਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਪੰਜ ਸੱਤ ਜਾਣੇ ਨੇ ਇਹ ਪੰਜਾਬ ਦੇ ਵਿੱਚ ਬੈਠ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਿਰਾ ਜ਼ਹਿਰ ਉਗਲ ਰਹੇ ਨੇ? ਭਾਈ ਅੰਮ੍ਰਿਤਪਾਲ ਸਿੰਘ ਨੇ ਇਹਨਾਂ ਦੇ ਖਿਲਾਫ ਕਦੇ ਵੀ ਇੱਕ ਸ਼ਬਦ ਨਹੀਂ ਕਿਹਾ ਜਿਹੜੇ ਬੰਦੇ ਅੱਜ ਬੋਲ ਰਹੇ ਨੇ। ਤਾਂ ਇਹ ਸਿਰਫ ਤੇ ਸਿਰਫ ਕਿਉਂ ਬੋਲ ਰਹੇ ਨੇ? ਇਹ ਕਿੰਨਾਂ ਦੇ ਬੰਦੇ ਨੇ? ਏਜੰਸੀਆਂ ਦੇ ਪਾਲੇ ਹੋਏ ਨੇ, ਸਰਕਾਰਾਂ ਦੇ ਸੱਦੇ ਨੇ, ਜਾਂ ਕਿਹਦੇ ਕਹਿਣ ਤੇ ਜਿਹੜਾ ਇਹ ਬਕਵਾਸ ਕਰ ਰਹੇ ਨੇ? ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।